ਕਈ ਲੋਕ ਐਸੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਆਨੰਦ ਕਾਰਜਾਂ ਦੀ ਜਿਹੜੀ ਆ ਜਿਹੜੀ ਸੇਵਾ ਨਾ, ਇਹ ਬਹੁਤ ਭਾਗਾਂ ਵਾਲੇ ਬੰਦੇ ਨੂੰ ਮਿਲਦੀ, ਤੇ ਮੈਂ ਉਸ ਦਾਤੇ ਦਾ ਸ਼ੁਕਰਾਨਾ ਕਰਦਾ, ਲੱਖ ਲੱਖ ਸ਼ੁਕਰਾਨਾ, ਜਿਨੇ ਮੈਨੂੰ ਇਹ ਸੇਵਾ ਜਿਹੜੀ ਆ ਇਹ ਕਰਨ ਦਾ ਮੌਕਾ ਦਿੱਤਾ।
ਤਾਂ ਗਰੀਬ ਦੀ ਧੀ ਦੀ ਮਦਦ ਲਈ ਦਾਨੀ ਸੱਜਣ ਅੱਗੇ ਆਏ ਨੇ। ਜੀ ਹਾਂ, ਸੋਲਾਂ ਜੂਨ ਨੂੰ ਇਸ ਗਰੀਬ ਵਿਅਕਤੀ ਦੀ ਧੀ ਦਾ ਵਿਆਹ ਰੱਖਿਆ ਗਿਆ ਹੈ, ਪਰ ਘਰ ਵਿੱਚ ਕੋਈ ਵੀ ਪੈਸਾ ਧੇਲਾ ਹੋਣ ਨਾ ਕਾਰਨ ਪਰਿਵਾਰ ਵੱਲੋਂ ਦਾਨੀ ਸੱਜਣਾ ਤੋਂ ਮਦਦ ਦੀ ਗੁਹਾਰ ਲਗਾਈ ਗਈ ਸੀ, ਜਿਸ ਤੋਂ ਬਾਅਦ Central Punjab TV ਵੱਲੋਂ ਇਸ ਪਰਿਵਾਰ ਦੀ ਵੀਡੀਓ ਦਰਸ਼ਕਾਂ ਨਾਲ ਸਾਂਝੀ ਕੀਤੀ ਗਈ ਸੀ ਅਤੇ ਹੁਣ ਵੀਡੀਓ ਦੇਖਣ ਤੋਂ ਬਾਅਦ ਪੁਲਿਸ ਅਧਿਕਾਰੀ ਸਣੇ ਕੁਝ ਦਾਨੀ ਸੱਜਣ ਇਸ ਧੀ ਦੇ ਵਿਆਹ ਲਈ ਅੱਗੇ ਆਏ ਨੇ ਅਤੇ ਉਹਨਾਂ ਨੇ ਇਸ ਧੀ ਦੇ ਵਿਆਹ ਦੀ ਸਾਰੀ ਜ਼ਿੰਮੇਵਾਰੀ ਚੁੱਕੀ ਹੈ। ਤੇ Central Punjab TV ਵੱਲੋਂ ਪਰਿਵਾਰ ਦੇ ਹਾਲਾਤਾਂ ਦੀ ਜਾਣਕਾਰੀ ਨੂੰ ਲੈ ਕੇ ਇੱਕ ਵੀਡੀਓ ਲੋਕਾਂ ਨਾਲ ਸਾਂਝੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕਈ ਦਾਨੀ ਸੱਜਣ ਇਸ ਵੀਰ ਦੇ ਘਰ ਪਹੁੰਚਣੇ ਸ਼ੁਰੂ ਹੋ ਗਏ ਨੇ, ਜਿੱਥੇ ਕਿ ਇਸ ਪਰਿਵਾਰ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ, ਨਾਨਕੇ ਦਾਦਕੇ ਵੀ ਆਪਣਾ ਨਾਤਾ ਜੋੜ ਚੁੱਕੇ ਸੀ। ਅਜਿਹੇ ਵਿੱਚ ਹੁਣ ਵਿਆਹ ਵਿੱਚ ਸ਼ਾਮਿਲ ਹੋਣ ਦੇ ਲਈ ਦਾਨੀ ਸੱਜਣਾ ਨੇ ਆਪੋ ਆਪਣੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਕਿਹਾ ਹੈ ਕਿ ਜਦੋਂ ਵੀ ਇਸ ਪਰਿਵਾਰ ਨੂੰ ਅੱਗੇ ਵੀ ਕਿਸੇ ਚੀਜ਼ ਦੀ ਲੋੜ ਹੋਵੇਗੀ ਤਾਂ ਉਹ ਇਸ ਪਰਿਵਾਰ ਦੀ ਮਦਦ ਲਈ ਹਰਦਮ ਖੜੇ ਨਜ਼ਰ ਆਉਣਗੇ।
ਮੈਂ ਜੀ sub inspector Daljit Singh, traffic education cell Amritsar. ਆ ਪਿਛਲੇ ਰੋਜ਼ ਜਿਹੜੀ ਇੱਕ ਮੀਡੀਆ ਤੇ ਜਿਹੜੀ ਖਬਰ ਨਸ਼ਰ ਹੋਈ ਸੀਗੀ ਕਿ ਇੱਕ ਬੱਚੀ ਆ ਜਿਹਦੇ ਕਿ ਆਨੰਦ ਕਾਰਜ ਨੇ ਤੇ ਉਹਦੇ ਜਿਹੜੇ ਆ ਨਾਨਕੇ ਤੇ ਦਾਦਕੇ ਨਹੀਂ ਆ ਸਕੇ, ਉਸ ਅਸੀਂ ਪੋਸਟ ਨੂੰ ਵੇਖਦੇ ਹੋਏ ਅਸੀਂ ਅੱਜ ਇੱਥੇ ਇਸ ਪਿੰਡ ਸੁਲਤਾਨਵਿੰਡ ਵਿਖੇ ਪਹੁੰਚੇ ਹਾਂ ਕਿ ਬੱਚੀ ਦੇ ਘਰ ਦੇ ਹਾਲਾਤ ਜੋ ਕਿ ਬਹੁਤ ਹੀ ਬੱਤਰ ਨੇ। ਉਹਨਾਂ ਦਾ ਮਕਾਨ ਜਿਹੜਾ ਵਾ ਉਹ ਛੇ ਸੱਤ ਫੁੱਟ ਨੀਵਾਂ, ਔਰ ਜਦੋਂ ਬਰਸਾਤਾਂ ਹੁੰਦੀਆਂ ਉਹ ਪਾਣੀ ਜਿਹੜਾ ਅੰਦਰ ਐਂਟਰ ਕਰ ਜਾਂਦਾ ਤੇ ਉਹ ਰਾਤ ਸੌਂ ਵੀ ਨਹੀਂ ਪਾਉਂਦੇ ਤੇ ਬਾਲਿਆਂ ਵਾਲੀ ਛੱਤ ਜਿਹੜੀ ਚੋਂਦੀ ਆ।
ਦਲਜੀਤ ਭਾਜੀ, ਇਸ ਪਰਿਵਾਰ ਦੀ ਰਿਸ਼ਤੇਦਾਰ ਭੈਣ ਭਰਾਵਾਂ ਨੇ ਬਾਂਹ ਨਹੀਂ ਫੜੀ, ਪਰ ਤੁਸੀਂ ਭੈਣ ਦੀ ਧੀ ਦੇ ਮਾਮਾ ਜੀ ਦੇ ਰੂਪ ਦੇ ਵਿੱਚ ਪਹੁੰਚੇ ਹੋ, ਕਿਵੇਂ ਦੇਖਦੇ ਹੋ?
ਇਹ ਇਹ ਪ੍ਰਮਾਤਮਾ ਹੀ ਸੇਵਾ ਸਿਰ ਤੇ ਹੱਥ ਰੱਖ ਕੇ ਲੈਂਦੇ ਨੇ। ਕਈ ਲੋਕਾਂ ਦੇ ਕੋਲ ਹੁੰਦੀ ਆ ਕਿ ਉਹ ਮਾਂ ਪਿਓ ਦੀ ਸੇਵਾ ਜਿਹੜੀ ਉਹ ਸਾਰੀ ਉਮਰ ਨਹੀਂ ਕਰ ਸਕਦੇ ਤੇ ਉਹਨਾਂ ਦੇ ਹੱਥਾਂ ਵਿੱਚ ਉਹਨਾਂ ਦਾ ਦਾਹ ਸੰਸਕਾਰ ਨਹੀਂ ਹੋ ਸਕਦਾ।
ਜੀ।
ਕਈ ਲੋਕ ਐਸੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਆਨੰਦ ਕਾਰਜਾਂ ਦੀ ਜਿਹੜੀ ਆ ਜਿਹੜੀ ਸੇਵਾ ਨਾ, ਇਹ ਬਹੁਤ ਭਾਗਾਂ ਵਾਲੇ ਬੰਦੇ ਨੂੰ ਮਿਲਦੀ, ਤੇ ਮੈਂ ਉਸ ਦਾਤੇ ਦਾ ਸ਼ੁਕਰਾਨਾ ਕਰਦਾ, ਲੱਖ ਲੱਖ ਸ਼ੁਕਰਾਨਾ, ਜਿਨੇ ਮੈਨੂੰ ਇਹ ਸੇਵਾ ਜਿਹੜੀ ਆ ਇਹ ਕਰਨ ਦਾ ਮੌਕਾ ਦਿੱਤਾ, ਤੇ ਇਹੋ ਜਿਹੀਆਂ ਸੇਵਾਵਾਂ ਮੈਂ ਇਸੇ ਤਰ੍ਹਾਂ ਕਰਦਾ ਰਵਾਂ ਤੇ ਪਰਮਾਤਮਾ ਸੇਵਾ ਦਿੰਦਾ ਰਹੇ ਤੇ ਅਸੀਂ ਇਹਨਾਂ ਲੋਕਾਂ ਨਾਲ ਲੋਕਾਂ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹੋ ਜਿਹੇ ਜਿਹੜੇ ਆਨੰਦ ਕਾਰਜ ਆ ਉਹਨਾਂ ਨੂੰ ਨੇਪਰੇ ਚਾੜ੍ਹ ਸਕੀਏ।
ਹੋਰ ਵੀ ਜਿਸ ਚੀਜ਼ ਦੀ ਲੋੜ ਹੋਏਗੀ ਤਾਂ ਪਰਿਵਾਰ ਨੂੰ ਦਿੱਤੀ ਜਾਊ।
ਹਾਂ ਜ਼ਰੂਰ ਜੀ, ਆਪਾਂ ਜਦੋਂ ਵੀ ਕਿਸੇ ਇਹ- ਇਹਨਾਂ ਨੂੰ ਨਹੀਂ, ਇਹਨਾਂ ਦਾ ਆਨੰਦ ਕਾਰਜ ਹੋ ਜਾਂਦੇ ਆ। ਜੇ ਕੋਈ ਹੋਰ ਵੀ ਜ਼ਰੂਰਤ ਪੈਂਦੀ ਆ ਤੇ ਮੈਂ ਜ਼ਰੂਰ ਉਹਨਾਂ ਨਾਲ ਖੜੇ ਹੋਵਾਂਗੇ। ਸਾਡੀ ਟੀਮ ਜਿਹੜੀ ਆ ਉਹ ਅਸੀਂ ਉੱਥੇ ਜਾ ਕੇ ਖੜੇ ਹੋਇਆ ਕਰਾਂਗੇ।
ਦਲਜੀਤ ਭਾਜੀ, ਪਹਿਲਾਂ ਪਰਿਵਾਰ ਦੇ ਉਦਾਸ- ਉਦਾਸੀ ਸੀ ਚਿਹਰੇ ਦੇ ਉੱਪਰ, ਤੁਸੀਂ ਪਹੁੰਚੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਬਣ ਗਿਆ?
ਅਹ ਚਿਹਰੇ ਵਿੱਚ ਵੀ ਜੀ ਤਾਂ ਤੁਸੀਂ ਮੀਡੀਆ ਵਿੱਚ ਵੇਖ ਲੈਣਾ ਵੀ, ਅਹ ਜਿਹੜੀ ਆ ਵੀਡੀਓ ਵਿੱਚ ਕਿ ਉਹ ਬੱਚੀ ਦੇ ਚਿਹਰੇ ਦੀ ਮੁਸਕਾਹਟ ਜਿਹੜੀ ਆ ਉਹ ਸਾਡੀ ਥਕਾਨ ਵੀ ਦੂਰ ਹੋ ਗਈ ਆ ਔਰ ਸਾਨੂੰ ਆਇਆ ਵੀ ਅੱਛਾ ਲੱਗਾ ਵੀ ਅੱਜ ਬੇਟੀ ਜਿਹੜੀ ਕੱਲ ਨਾ ਕੋਈ ਟੈਂਟ ਸੀਗਾ, ਨਾ ਕੋਈ ਸਮਾਨ ਸੀਗਾ, ਨਾ ਕੋਈ ਘਰ ਵਿੱਚ ਕੋਈ ਆਇਆ ਗਿਆ ਸੀਗਾ, ਤੇ ਅੱਜ ਪਤਾ ਲੱਗਦਾ ਵੀ ਇਹ ਵਾਕਈ ਵਿਆਹ ਵਾਲਾ ਘਰ ਆ ਔਰ ਬੇਟੀ ਦੇ ਚਿਹਰੇ ਤੇ ਖਾਸ ਕਰਕੇ ਵੱਡੀ ਮੁਸਕਰਾਹਟ ਹੈਗੀ।
ਵੀਡੀਓ ਜੀ।
ਦਰਅਸਲ ਇਹ ਪੂਰਾ ਮਾਮਲਾ ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦਾ ਹੈ, ਜਿੱਥੇ ਕਿ ਤੁਹਾਡੇ ਨਾਲ ਇੱਕ ਗਰੀਬ ਪਰਿਵਾਰ ਦੀ ਕਹਾਣੀ ਸਾਂਝੀ ਕੀਤੀ ਗਈ ਸੀ ਕਿ ਇਸ ਪਰਿਵਾਰ ਦਾ ਜੋ ਮੁਖੀ ਵਿਅਕਤੀ ਹੈ ਉਸ ਦਾ ਐਕਸੀਡੈਂਟ ਹੋਣ ਨਾਲ ਉਸ ਦੀ ਲੱਤ ਵੱਢੀ ਗਈ ਸੀ ਅਤੇ ਉਸ ਦੇ ਘਰ ਕੋਈ ਵੀ ਕਮਾਉਣ ਵਾਲਾ ਨਹੀਂ ਸੀ, ਪਰ ਉਸ ਦੀ ਧੀ ਦਾ ਸੋਲਾਂ ਜੂਨ ਦਾ ਵਿਆਹ ਰੱਖਿਆ ਗਿਆ ਹੈ, ਜਿਸ ਦੇ ਚੱਲਦੇ ਮਾਵਾਂ ਧੀਆਂ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੀਆਂ ਨੇ। ਪਰ ਵਿਆਹ ਨੂੰ ਦੇਖਦਿਆਂ ਉਹਨਾਂ ਦੇ ਰਿਸ਼ਤੇਦਾਰ ਨਾਨਕੇ ਦਾਦਕੇ ਕੋਈ ਵੀ ਨਹੀਂ ਆਏ ਅਤੇ ਸਭ ਨੇ ਉਹਨਾਂ ਨਾਲ ਇੱਕ ਤਰੀਕੇ ਨਾਲ ਨਾਤਾ ਤੋੜ ਲਿਆ ਸੀ, ਜਿਸ ਕਾਰਨ ਪਰਿਵਾਰ ਨੇ ਮਦਦ ਦੀ ਗੁਹਾਰ ਲਗਾਈ ਸੀ ਕਿਉਂਕਿ ਉਹਨਾਂ ਕੋਲ ਕੋਈ ਵੀ ਪੈਸਾ ਧੇਲਾ ਖਰਚ ਕਰਨ ਲਈ ਨਹੀਂ ਸੀ। ਅਜਿਹੇ ਵਿੱਚ ਜਦੋਂ Central Punjab TV ਵੱਲੋਂ ਇਸ ਪਰਿਵਾਰ ਦੀ ਵੀਡੀਓ ਦਰਸ਼ਕਾਂ ਨਾਲ ਸਾਂਝੀ ਕੀਤੀ ਗਈ ਤਾਂ ਹੁਣ ਦਾਨੀ ਸੱਜਣ ਪਹੁੰਚੇ ਨੇ, ਜਿਨ੍ਹਾਂ ਨੇ ਕਿ ਇਸ ਪਰਿਵਾਰ ਦੀ ਮਦਦ ਲਈ ਹੱਥ ਅੱਗੇ ਵਧਾਇਆ ਹੈ। ਪੁਲਿਸ ਅਧਿਕਾਰੀ ਦਲਜੀਤ ਸਿੰਘ ਲੜਕੀ ਦਾ ਮਾਮਾ ਬਣ ਕੇ ਅੱਗੇ ਆਇਆ ਅਤੇ ਉਹਨਾਂ ਨੇ ਇਸ ਪਰਿਵਾਰ ਦੀ ਮਦਦ ਕੀਤੀ ਹੈ, ਜਿਸ ਦੇ ਨਾਲ ਹੀ ਹੋਰ ਸਮਾਜ ਸੇਵੀ ਜਥੇਬੰਦੀਆਂ ਵੀ ਵੱਧ ਚੜ੍ਹ ਕੇ ਇਸ ਪਰਿਵਾਰ ਦੀ ਮਦਦ ਕਰਨ ਦਾ ਭਰੋਸਾ ਦੇ ਰਹੀਆਂ ਨੇ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਸੰਤੋਖ ਸਿੰਘ।
ਅਹ ਕੀ ਕੰਮ ਕਰਦੇ ਹੋ?
ਸੰਤੋਖ ਸਿੰਘ ਜੀ, ਕਿਸ ਤਰ੍ਹਾਂ ਪਤਾ ਲੱਗਾ ਪਰਿਵਾਰ ਬਾਰੇ ਤੁਹਾਨੂੰ, ਕੀ ਕਹਿਣਾ ਚਾਹੋਗੇ?
ਮੈਨੂੰ ਤਾਂ ਸਵੇਰੇ ਭਾਈ ਨੇ ਦੱਸਿਆ ਸੀ ਕਿ ਦਸ ਵਜੇ ਤੱਕ ਫੋਨ ਆਇਆ ਕਿ ਇੱਕ ਗਰੀਬ ਪਰਿਵਾਰ ਹੈਗਾ ਤੇ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਵਗੈਰਾ ਨਹੀਂ ਹੈਗੇ ਆ ਤੇ ਉਹਨਾਂ ਨੂੰ ਲੋੜ ਹੈਗੀ ਆ।
ਜੀ। ਹੂੰ
ਤਾਂ ਅਸੀਂ ਕਿਹਾ ਕੋਈ ਗੱਲ ਨਹੀਂ ਗੀ, ਇਹ ਜਦੋਂ ਜਿੱਥੇ ਕਹਿੰਦੇ ਅਸੀਂ ਤਿਆਰ ਹੋ ਜਾਂਦੇ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਪਤਾ ਹੈ ਬੜੇ ਵਧੀਆ ਕੰਮ ਕਰ ਰਹੇ ਨੇ।
ਹੂੰ ਧੀ ਦਾ ਵਿਆਹ ਹੈ ਜੀ, ਕਿਵੇਂ ਦੇਖਦੇ ਹੋ? ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ, ਪਰ ਤੁਸੀਂ ਪਹੁੰਚੇ ਹੋ, ਰੱਬ ਜਿਹਾ।
ਨਹੀਂ, ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ, ਸਾਨੂੰ ਤਾਂ ਵੱਡੇ ਪੈਲਸਾਂ 'ਚ ਜਾ ਕੇ ਖੁਸ਼ੀ ਨਹੀਂ ਹੁੰਦੀ ਜਿੰਨੀ ਕਿ ਅੱਜ ਹੋਈ ਆ।
ਹੂੰ ਹਮੇਸ਼ਾ ਹੀ ਇਸ ਤਰ੍ਹਾਂ ਦੇ ਦਾਨ ਪੁੰਨ ਕਰਦੇ ਰਹਿੰਦੇ ਹੋ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਕਿਵੇਂ ਦੇਖਦੇ ਹੋ, ਪਰਿਵਾਰ ਦੇ ਉਦਾਸੀ ਸੀ ਚਿਹਰੇ ਤੇ, ਅੱਜ ਜਿਹੜੀ ਹੈ ਚਿਹਰਾ ਸਹੀ ਅਹ ਰੌਣਕ।
ਨਹੀਂ, ਕੋਈ ਉਦਾਸੀ ਰੱਖਣੀ ਵੀ ਨਹੀਂ ਚਾਹੀਦੀ ਵੈਸੇ, ਕੋਈ ਗੱਲ ਨਹੀਂ, ਜੇ ਆਪਣਾ ਕੋਈ ਰਿਸ਼ਤੇਦਾਰ ਸਾਥ ਨਹੀਂ ਦਿੰਦਾ ਤੇ ਸਾਰੀ ਦੁਨੀਆ ਆਪਣੀ ਰਿਸ਼ਤੇਦਾਰੀ, ਆਪਣੀ ਫੈਮਿਲੀ ਆ, ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ।
ਹੂੰ
ਕਿ ਲੱਗਦਾ ਨਹੀਂ ਵੀ ਜਿਹਦਾ ਕੋਈ ਨਹੀਂ ਆ ਉਹਦਾ ਰੱਬ ਆ?
ਹਾਂ, ਬਿਲਕੁਲ ਹੈਗਾ ਜੀ, ਬਿਲਕੁਲ ਹੈਗਾ, ਸਾਰ ਰੱਬ ਹੈਗਾ ਹੀ ਆ, ਇੱਦਾਂ ਦਾ ਰੱਬ ਨੇ ਤਾਂ ਇਕੱਲਾ ਕਿਸੇ ਨੂੰ ਛੱਡਿਆ ਹੀ ਨਹੀਂ ਹੈਗਾ।
ਬੋਲੋ। ਹੂੰ ਜੀ, ਇਹ ਦਲਜੀਤ ਭਾਜੀ ਵੀ ਪਹੁੰਚੇ ਨੇ ਮਦਦ ਵਾਸਤੇ, ਕੀ ਕਹਿਣਾ ਚਾਹੁੰਦੇ
ਇਹ ਸਭ ਤੋਂ ਜ਼ਿਆਦਾ ਰੋਲ ਹੀ ਇਹਨਾਂ ਦਾ ਹੈਗਾ ਜੀ।
ਜੀ?
ਹਾਂ, ਸਭ ਤੋਂ ਜ਼ਿਆਦਾ ਰੋਲ ਇਹਨਾਂ ਦਾ ਹੈਗਾ ਕਿ ਜਿੱਥੇ ਪਤਾ ਨਹੀਂ ਕਿਸ ਤਰ੍ਹਾਂ ਲੱਭ ਲੈਂਦੇ, ਸਾਨੂੰ ਆਪ ਨਹੀਂ, ਅਸੀਂ ਸਾਨੂੰ ਤੁਹਾਡੇ ਮੀਡੀਆ ਥਰੂ ਨਹੀਂ ਪਤਾ ਲੱਗਾ, ਪਰ ਇਹਨਾਂ ਥਰੂ ਪਤਾ ਲੱਗ ਜਾਂਦਾ, ਇਹ ਵੀ ਇੱਕ ਮੀਡੀਆ ਨੇ।
ਜੀ।
ਹਾਂ,
ਤੇ ਹੋਰ ਵੀ ਕਿਸੇ ਲੋੜਵੰਦ ਪਰਿਵਾਰ ਨੂੰ ਲੋੜ ਹੋਏਗੀ ਤਾਂ ਤੁਸੀਂ ਪਹੁੰਚੋਗੇ?
ਜ਼ਰੂਰ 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 ਜ਼ਰੂਰ, ਜਿਸ ਲਾਇਕ ਹੋਵਾਂਗੇ ਜ਼ਰੂਰ ਸੇਵਾ ਕਰਾਂਗੇ।
ਉਧਰ ਮਦਦ ਦਾ ਭਰੋਸਾ ਮਿਲਣ ਤੋਂ ਬਾਅਦ ਪਰਿਵਾਰ ਦੇ ਚਿਹਰੇ ਤੇ ਖੁਸ਼ੀ ਵੇਖਣ ਨੂੰ ਮਿਲੀ। ਜਿੱਥੇ ਇਸ ਪਰਿਵਾਰ ਦੇ ਚਿਹਰੇ ਤੇ ਮਾਯੂਸੀ ਛਾਈ ਹੋਈ ਸੀ, ਉੱਥੇ ਹੀ ਹੁਣ ਪਰਿਵਾਰ ਹੱਸਦਾ ਖੇਡਦਾ ਨਜ਼ਰ ਆਇਆ, ਜਿਨ੍ਹਾਂ ਨੇ ਕਿ ਦਾਨੀ ਸੱਜਣਾ ਦਾ ਮਦਦ ਲਈ ਧੰਨਵਾਦ ਵੀ ਕੀਤਾ।
ਭੈਣ ਜੀ, ਧੀ ਦਾ ਵਿਆਹ ਸੀ, ਕੱਲ ਉਦਾਸੀ ਸੀ, ਅੱਜ ਪੰਜਾਬ ਪੁਲਿਸ ਦੇ ਜਵਾਨ ਇੱਥੇ ਪਹੁੰਚੇ ਨੇ, ਦੱਸੋ।
ਹਾਂਜੀ ਹਾਂਜੀ ਕੱਲ੍ਹ ਨਾ ਕੋਈ ਸਾਡੇ ਵਿਆਹ ਦੀ ਤਿਆਰੀ ਨਹੀਂ ਸੀ ਸਾਡੇ ਘਰੇ। ਅਸੀਂ ਸੋਚਦੇ ਹਾਂ ਵੀ ਚਲੋ ਕਿਸ ਤਰ੍ਹਾਂ ਵੀ ਕਰਨਾ ਆ, ਕਿੱਦਾਂ ਨਹੀਂ ਕਰਨਾ।
ਤੇ ਤੁਸੀਂ ਕੱਲ ਸਾਡੇ ਘਰੇ ਕਹਿ ਕੇ ਗਏ ਹੋ ਵੀ ਚਲੋ ਬੇਟੀ ਨੇ ਤੁਸੀਂ ਵਧੀਆ ਵਿਆਹ ਹੋਣਾ ਵੇਖੀ ਤੁਹਾਡੀ ਬੇਟੀ ਦਾ, ਵੀ ਚੱਲ ਭੈਣ ਦਾ ਵਧੀਆ ਵਿਆਹ ਹੋਣਾ ਤੇ ਭੈਣ ਟੈਨਸ਼ਨ ਨਾ ਲੈ।
ਜੀ।
ਤੇ ਉਹੋ ਹੀ ਤੇ ਤੁਸੀਂ ਗੱਲ ਕਹਿ ਕੇ ਗਏ ਤੇ ਚਲੋ ਮੇਰਾ ਵੀਰ ਅੱਜ ਆ- ਆਇਆ ਸਾਡੇ ਘਰੇ, ਪੁਲਿਸ ਵਾਲਾ ਮੇਰਾ ਵੀਰ ਪੰਜਾਬ ਵੀਰ ਦਲਜੀਤ ਸਿੰਘ, ਤੇ ਮੈਂ ਉਹਦਾ ਧੰਨਵਾਦ ਕਰਦੀ ਆ ਵੀ ਚਲੋ ਬਹੁਤ ਬਹੁਤ ਧੰਨਵਾਦ ਕਰਦੀ ਵੀ ਮੇਰਾ ਵੀਰ ਬਣ ਕੇ ਅੱਗੇ ਆਇਆ ਵਾ।
ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ ਲੇਕਿਨ
ਨਹੀਂ, ਭੈਣ ਭਰਾ ਕੋਈ ਨਹੀਂ ਪਹੁੰਚਿਆ। ਭੈਣ ਭਰਾਵਾਂ ਨੇ ਵੀ ਸਾਥ ਛੱਡਤਾ ਵੀ ਹਾਂ ਵੀ ਨਹੀਂ, ਅਸੀਂ ਇੰਨੇ ਯੋਗ ਨਹੀਂ ਹੈਗੇ।
ਤੇ ਅੱਜ ਪੰਜਾਬ ਪੁਲਿਸ ਦਾ ਵੀਰ ਬਣਿਆ, ਤੁਹਾਡਾ ਭਰਾ ਬਣਿਆ, ਧੀ ਦਾ ਮਾਮਾ ਬਣਿਆ।
ਹਾਂ ਹਾਂ ਹਾਂ, ਧੀ ਦਾ ਮਾਮਾ ਬਣਿਆ, ਹਾਂਜੀ, ਪੰਜਾਬ ਪੁਲਿਸ ਦਾ।
ਹੁਣ ਲੋੜਾਂ ਜਿਹੜੀਆਂ ਜ਼ਰੂਰਤਾਂ ਸੀ ਰੀਤੀ ਰਿਵਾਜ ਜਿਹੜੀਆਂ, ਉਹ ਪੂਰੀਆਂ ਹੋ ਰਹੀਆਂ ਨੇ।
ਹਾਂਜੀ, ਪੂਰੀਆਂ ਹੋ ਰਹੀਆਂ।
ਕੀ ਅਪੀਲ, ਕੀ ਧੰਨਵਾਦ ਕਰਦੇ ਹੋ ਤੁਸੀਂ ਜਿਨ੍ਹਾਂ ਨੇ ਸੇਵਾ ਭੇਜੀ ਹੈ?
ਹਾਂਜੀ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹਨਾਂ ਜਿੰਨਾ ਸੇਵਾ ਭੇਜੀ ਆ।
ਤਾਂ ਦਾਨੀ ਸੱਜਣਾ ਨੇ ਭਰੋਸਾ ਦਿੱਤਾ ਹੈ ਕਿ ਘਰ ਵਿੱਚ ਵਿਆਹ ਦੇ ਹਰ ਇੱਕ ਸਮਾਗਮ ਨੂੰ ਕਰਵਾਇਆ ਜਾਵੇਗਾ, ਬਰਾਤ ਦਾ ਸਵਾਗਤ ਚੰਗੇ ਤਰੀਕੇ ਨਾਲ ਹੋਵੇਗਾ ਤੇ ਜੋ ਵੀ ਜਿੰਨਾ ਸਰਦਾ ਪੁੱਜਦਾ ਹੈ ਉਹ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰਨਗੇ ਤਾਂ ਜੋ ਧੀ ਦੇ ਵਿਆਹ ਵਿੱਚ ਕੋਈ ਵੀ ਕਸਰ ਨਾ ਰਹਿ ਸਕੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.